ਦੀ ਸ਼ਾਰਟ ਵੀਡੀਓ ਵਿੱਚ ਨਾ ਇੱਕ ਤੁਹਾਨੂੰ ਜਰਸੀ ਦਾ ਨਗੀਨਾ ਦਿਖਾਉਣੇ ਆ ਬਾਈ। ਚੋਣ ਚਵਾ ਦੇਖੋ, ਬੜਾ ਚੰਗਾ ਆ ਨਾ।
ਬਾਹਲਾ ਬਾਹਲਾ।
ਨਾਲੇ ਬਾਈ ਨਾ ਪਹਿਲਾਂ ਵੀ ਬਾਈ ਐਂ ਬਹਿ ਗਿਆ ਬਿਨਾਂ ਨਿਆਣਾ ਲਾਏ ਤੇ ਹੁਣ ਬੱਚਾ ਵੀ ਨਹੀਂ ਲਾਇਆ, ਬੱਚਾ ਇਹਦੇ ਮਗਰ ਬੱਸਾ।
ਬੱਚਾ ਨਹੀਂ ਨਾ ਹਜੇ ਲਾਇਆ, ਬੱਚਾ ਵੀ ਨਹੀਂ ਲਾਇਆ।
9 ਦਿਨ ਹੋਇਆ ਅੱਜ ਸੂਈ ਨੂੰ, ਹਨਾ?
ਹਾਂ।
ਠੀਕ ਆ। ਕਿੰਨਾ ਕੁ ਦੁੱਧ ਕਹਿ ਲਈਏ ਜਾਂ ਬੋਲਾ ਹੁਣ ਹਾਜ਼ਰ ਹੈ?
9 ਲੀਟਰ ਬਈ ਪੂਰਾ ਮਿਣਿਆ ਆਪਾਂ।
ਠੀਕ ਆ ਬਾਈ।
ਤੇ ਹਜੇ ਮੈਲਾ ਵਗੈਰਾ ਮਾਰੂਗੀ, ਦੁੱਧ ਤੇ ਹਜੇ ਆਊਗੀ।
ਕਿੰਨਾ ਕੁ ਦੇ ਦੂ? ਲੈ ਬਾਈ ਠੰਡੀ ਦੇਖੋ ਯਾਰ।
ਆਹ ਦੇ ਲੈ ਬਸਮਾ ਕਰਾਈ ਦੇ ਬੱਚੇ ਤੋਂ ਬਿਨਾਂ।
ਜੰਗ ਮੈਂ ਕਹਿਣਾ ਚਾਹੇ ਇੱਧਰ ਵੀ ਬਹਿ ਜਾ, ਕੋਈ ਚੱਕਰ ਹੀ ਨਹੀਂ ਹੋਣਾ ਇਹਨਾਂ ਨੂੰ।
ਨਾ ਨਾ ਨਾ, ਜਿਵੇਂ ਮਰਜ਼ੀ ਦਾ ਨਿਆਣਾ ਵੀ ਪਵਾ, ਸਾਰਾ ਕੁਝ ਪਾ, ਇੱਧਰਲੀ ਆ ਬੈਠ ਇਹ।
ਸਹੀ ਗੱਲ ਆ ਬਾਈ। ਠੰਡੀ ਠੰਡੀ ਕਰਮ ਵਾਲੀ ਫੁੱਲ, ਕਹਿਣਾ ਕੁਛ ਨਹੀਂ, ਹਵਾਨਾ ਟਾਈਟ ਤੇ ਫਿਕਸ। ਲੈ ਥਣ ਦੇਖੋ, ਇੱਕ ਨੰਬਰ ਥਣ, ਪੂਰੀ ਵਿੱਥੀ ਦੇ ਥਣ ਕਹਿ ਸਕਦੇ ਆ ਵੀ ਲੱਗਿਆ ਵਾ। ਕਹਿਣਾ ਕਰਮ ਵਾਲੇ ਨੇ ਕੁਛ ਨਹੀਂ। ਮੁੱਲ ਇਹਦਾ ਲੈਣ ਦੇਣ ਜਾਂ ਕਿੰਨਾ?
46।
46,000 ਰੁਪਈਆ ਬਾਈ। 46,000 ਰੁਪਈਏ ਤੁਹਾਨੂੰ ਨਗੀਨਾ ਬੱਚਾ ਦੇ ਦੇਣਾ। ਹਜੇ ਸਿੱਗੀ ਵੀ ਨਹੀਂ ਹੋਈ ਹੈ ਨਾ ਪੂਰੀ ਦੰਦਾਂ 'ਚ ਆ ਬਾਈ, ਹਜੇ ਸਿੱਗੀ ਵੀ ਨਹੀਂ ਹੋਈ।
ਨਹੀਂ ਨਹੀਂ ਹੋਈ ਨਹੀਂ ਹਜੇ, ਦੰਦਾਂ 'ਚ ਹੀ ਆ।
ਬੱਚਾ ਖੜਾ ਬੱਸਾ ਇਹਦੇ ਮਗਰ, ਮੁੱਲ ਵੀ ਦੇਣ ਲੈਣ ਹੋ ਗਿਆ। ਪਿੰਡ ਵੀਰ ਦਾ ਹੈਗਾ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਨੇੜੇ ਪਿੰਡ। ਇਧਰੋਂ ਆਓਗੇ ਤਾਂ ਬਾਈ 8 ਕਿਲੋਮੀਟਰ ਇਹਨੂੰ ਬਾਈ ਨੂੰ ਰਹਿ ਗਿਆ ਭਦੌੜ। ਇਧਰੋਂ ਮਿਲਾ 5 ਕਿਲੋਮੀਟਰ ਮੱਜੂ ਕੇ ਹੋਊ ਬਾਈ, ਹਨਾ?
ਹਾਂ, ਮੱਜੂ ਕੇ ਕਿਲੋਮੀਟਰ ਤੇ ਹੀ ਆ।
ਕਿਲੋਮੀਟਰ ਤੇ 2 ਕਿਲੋਮੀਟਰ ਤੇ ਮੱਜੂ ਕੇ ਆ ਗਏ ਬਾਈ।
ਮੱਜੂ ਕੀ।
ਤੇ ਹੋਰ ਇੱਧਰ ਪਿੰਡ ਮਾਸੀ ਕੇ ਆ ਗਿਆ, ਨਿਹਾਲ ਸਿੰਘ ਵਾਲਾ ਵੀ ਨੇੜੇ ਹੀ ਆ। ਕੰਟੈਕਟ ਨੰਬਰ ਬੋਲੋ ਜਾਂਗਾ।
8727809154।
ਠੀਕ ਹੈ ਬਾਈ।